ਉਹ ਛੜੇ ਦੀ ਵੀ ਕਾਹਦੀ ਜ਼ਿੰਦਗੀ ਐ, ਆ ਫਿਰਦੀਆਂ ਨੇ ਮੌਜਾਂ ਨਾਲ ਗਲੀਆਂ 'ਚ। ਮੇਰੇ ਤਾਂ ਕੋਈ ਰੋਟੀ ਵੀ ਨਹੀਂ ਲੈ ਕੇ ਆਉਂਦਾ ਖੇਤ, ਨਾ ਗਗਨ ਆਉਂਦੀ ਐ ਨਾ ਹਰਪ੍ਰੀਤ ਆਉਂਦੀ ਐ।
ਕੀ ਗੱਲ ਬਈ, ਗਲੀ 'ਚ ਕਿਵੇਂ ਬੋਲਦਾ ਤੁਰਿਆ ਹੁੰਦਾ ਸੀ? ਮਿਸਤਰੀ ਲੱਗੇ ਪਏ, ਕਿਉਂ ਜਲੂਸ ਕੱਢਦਾ ਫਿਰਦਾ ਮਾਰ ਸਾਡਾ?
ਉਹ ਛੜੇ ਦੀ ਕਾਹਦੀ ਜ਼ਿੰਦਗੀ ਐ, ਉਹ ਦੇਖ ਲੈ ਦੋਨੇ ਭਰਾ, ਉਹ ਤਾਂ ਆਰਾਮ ਨਾਲ ਨੌਕਰੀਆਂ ਤੇ ਵਗ ਗਏ, ਉਹ ਮੈਨੂੰ ਇੱਥੇ ਸਿਰੀ ਲਾ ਗਏ। ਉਹ ਘੱਟੋ ਘੱਟ ਤੁਸੀਂ ਮੈਨੂੰ ਰੋਟੀ ਤਾਂ ਫੜਾ ਦਿਆ ਕਰੋ, ਨਾ ਗਗਨ ਰੋਟੀ ਫੜਾਉਂਦੀ ਐ ਨਾ ਤੂੰ ਰੋਟੀ ਫੜਾਉਂਦੀ ਹਰਪ੍ਰੀਤ।
ਮੈਂ ਤਾਂ ਸਵੇਰੇ ਬਣਾ ਕੇ ਖਵਾਤੀ ਸੀ, ਦੁਪਹਿਰੇ ਤੁਸੀਂ ਗਗਨ ਨੂੰ ਕਹਿ ਜਾਂਦੇ ਫੜਾਇਆ ਹੁੰਦੀ ਤੁਹਾਡੀਆਂ ਰੋਟੀਆਂ। ਨਹੀਂ ਤੁਹਾਡੀ ਮਾਂ ਨੂੰ ਕੀ ਲੋੜ ਸੀ ਨਾਨਕੀ ਜਾ ਕੇ ਬੈਠਣ ਦੀ, ਉੱਥੇ ਹੈਗੀ, ਉਹਨੂੰ ਨਹੀਂ ਪਤਾ ਵੀ ਮੇਰਾ ਪੁੱਤ ਛੜਿਆ, ਉਹਨੂੰ ਕੋਈ ਦੋ ਰੋਟੀਆਂ ਖਵਾਵਾਂ ਜਾ ਕੇ।
ਅੱਛਾ ਅੱਛਾ, ਸਾਰੇ ਕਸੂਰ ਮੇਰੀ ਮਾਂ ਦੇ ਨੇ।
ਹਾਂ,
ਉਹ ਮੇਰਾ ਮਾਮਾ ਬਿਮਾਰ ਸੀਗਾ ਤਾਂ ਮੇਰੀ ਮਾਂ ਵਗ ਗਈ, ਇਹਦਾ ਮਤਲਬ ਹੁਣ ਤੁਸੀਂ ਰੋਟੀ ਫੜਾਉਂਦੇ ਵੀ ਤੁਹਾਡੇ ਹੱਥ ਥੱਕਦੇ ਨੇਗੇ।
ਸੋਨੂੰ ਦੇਖ ਤੜਕੇ ਰੋਟੀ ਬਣਾ ਕੇ ਦੇਤੀ ਸੀ, ਚੰਗੀ ਦਹੀਂ ਦਿੱਤੀ, ਚੰਗੀ ਲੱਸੀ ਦਿੱਤੀ ਹੈ, ਮੈਨੂੰ ਤੁਸੀਂ ਕਹਿ ਨਹੀਂ ਸਕਦੇ। ਦੁਪਹਿਰ ਵਾਲੀ ਰੋਟੀ ਗਗਨ ਤੋਂ ਲੈ ਲਓ, ਹੱਥ ਨੇ ਬਣਾ ਦੂੰਗੀ ਮੈਂ।
ਮੈਂ ਵੀ ਤੀਜੇ ਹਿੱਸੇ ਦਾ ਮਾਲਕ ਹਾਂ, ਜੇ ਤੁਸੀਂ ਦੋ ਨਾ, ਮੇਰਾ ਵੀ ਤਾਂ ਕੁਛ ਘਰ ਚ ਹੈਗਾ ਗਾ, ਨਾਲੇ ਮੈਂ ਸਿਰੀ ਵਾਂਗੂ ਤੁਹਾਡਾ ਕੰਮ ਕਰਦਾ ਸਾਰਾ ਦਿਨ।
ਨਾ ਕਰ, ਸਾਨੂੰ ਕੀ ਸੁਣਾਈ ਕਰਦਾ ਕੰਮ ਕਰਕੇ? ਮੇਰੇ ਤਾਂ ਘਰ ਵਾਲਾ ਕਮਾਉਂਦਾ, ਮੇਰੇ ਤਾਂ ਘਰ ਵਾਲਾ ਲੱਗਿਆ ਹੋਇਆ ਹੈ। ਮੈਂ ਕਿਹੜਾ ਕੋਈ ਤੇਰੇ ਸਿਰ ਤੋਂ ਖਾਨੀ ਹੈਗੀ? ਮੈਂ ਤੈਨੂੰ ਦੱਸਿਆ, ਜੇ ਕਮਾਉਣਾ ਨਾ ਆਦੀ ਮਾਂ ਨੂੰ ਫੜਾਉਣਾ, ਸਾਨੂੰ ਨਹੀਂ ਫੜਾਉਂਦਾ।
ਮੇਰੀ ਗੱਲ ਸੁਣ ਲਓ, ਇਹ ਇਕੱਲੇ ਨਾ ਪੈਸਿਆਂ ਦੀ ਗੱਲ ਨਹੀਂ ਹੈਗੀ, ਉਹ ਕਣਕ ਤਾਂ ਮੇਰੀ ਪੈਦਾ ਕੀਤੀ, ਤੁਸੀਂ ਉਹੀ ਖਾਂਦੇ ਹੋ ਸਾਰਾ ਪਰਿਵਾਰ।
ਹਾਂ ਨਾ ਕਣਕ ਪੈਦਾ ਕੀਤੀ, ਹੁਣ ਜਿਹੀ ਜਿਹੀ ਕਣਕ ਪੈਦਾ ਕੀਤੀ ਉਹ ਜਿਹੀਆਂ ਤੁਸੀਂ ਰੋਟੀਆਂ ਖਾਈ ਜਾਂਦੇ ਹੋ, ਹੋਰ ਤੁਹਾਨੂੰ ਕੀ ਚਾਹੀਦਾ? ਚੰਗੀ ਦਹੀਂ, ਚੰਗੀ ਲੱਸੀ ਦਿੰਦੇ ਆ, ਚੰਗਾ ਦੁੱਧ ਪੀਂਦੇ ਹੋ, ਚੰਗਾ ਲੀੜਾ ਕੱਪੜਾ ਧੋ ਕੇ ਦਿੰਦੇ, ਹੋਰ ਤੁਹਾਨੂੰ ਕੀ ਚਾਹੀਦਾ?
ਲੈ ਮੈਂ ਵੀ ਹੁਣ ਕੋਈ ਕੰਮ ਨਹੀਂ ਕਰਦਾ, ਨਾਲੇ ਤਾਂ ਮੈਂ ਕੰਮ ਕਰਦਾ, ਨਾਲੇ ਮੈਨੂੰ ਰੋਟੀ ਨਹੀਂ ਫੜਾਉਂਦੀ ਕੋਈ। ਮੈਂ ਵੀ ਆ ਪਿਆ, ਰੋਟੀਆਂ ਲਿਆਓ ਮੇਰੇ ਵਾਸਤੇ।
ਪੈ ਜਾਓ, ਮੈਨੂੰ ਕੋਈ ਡਰਾਬੇ ਦਿੰਦੇ ਹੋ? ਗਗਨ ਨੂੰ ਕਹਿ ਨਹੀਂ ਆਪੇ ਫੜਾ ਕੇ ਜਾਊਗੀ, ਮੈਂ ਕੋਈ ਠੇਕਾ ਨਹੀਂ ਲਿਆ ਰੋਟੀ ਦਾ ਤੁਹਾਡੀ ਦਾ।
ਜਾ ਗਗਨ ਨੂੰ ਕਹਦੇ ਜਾ ਕੇ।
ਆਹੋ ਕਹਿ ਨਹੀਂ ਆ, ਕਿਵੇਂ ਦੇਖੋ ਰੋਹ ਮਾਰਦਾ ਹੈ, ਵੱਡਾ ਆ ਕੰਮ ਵਾਲਾ ਇਹ।
ਹਾਂ,
ਮੈਂ ਤੈਨੂੰ ਦੱਸਾਂ, ਸਾਨੂੰ ਕੋਈ ਕੰਮ ਕੁੰਮ ਦੀ ਲੋੜ ਨਹੀਂ। ਮੈਂ ਉਹਦੇ ਘਰ ਵਾਲੇ ਨੂੰ ਫੋਨ ਕਰਤਾ ਨਾ, ਮਿੰਟ 'ਚ ਸਿੱਧਾ ਕਰ ਦੂ ਤੈਨੂੰ, ਜਿਆਦੇ ਬੋਲਦੇ।
ਮੇਰੀ ਗੱਲ ਸੁਣ ਲੈ, ਜ਼ਿਆਦੇ ਬੋਲਣ ਦੀ ਲੋੜ ਨਹੀਂ। ਮੈਂ ਨਹੀਂ ਕੋਈ ਕੰਮ ਕੁੰਮ ਕਰਦਾ, ਮੈਂ ਤਾਂ ਅੱਧਾ ਘਰ ਬਣਾਉਂਗਾ ਆਪਦਾ,
ਨਾ ਘਰ ਬਣਾਉਣ ਨੂੰ ਕੀ ਇੱਥੇ ਤੇਰੇ ਚੂੜੇ ਆਈ ਫਿਰਦੀ ਐ ਵੀ ਇਹਨੂੰ ਰੱਖ ਲੈਣਾ ਘਰੇ, ਰੋਟੀਆਂ ਤਾਂ ਸਾਡੇ ਤੋਂ ਖਾਣੀਆਂ।
ਮੈਂ ਤਾਂ ਆਪ ਹੀ ਪਕਾ ਕੇ ਖਾ ਲਿਆ ਕਰੂੰ, ਮੈਥੋਂ ਤੁਹਾਡਾ ਗੋਲਾ ਤਾਂ ਹੁੰਦਾ ਨਹੀਂ ਹੁੰਦਾ ਹੈਗਾ।
ਐ ਕਰ, ਉਹ ਰਸੋਈ 'ਚ ਪਿਆ ਚੁੱਲ੍ਹਾ ਹੁਣੀ ਲਿਆ ਕੇ ਧਰ ਦੇਣੀ, ਲੈ ਲਾ ਲਾ ਰੋਟੀਆਂ ਦੀਆਂ ਲਾ ਲਾ ਕਰਾਂ।
ਰੋਟੀਆਂ ਤਾਂ ਮੈਂ ਲਾ ਲੂੰਗਾ, ਮਾੜਾ ਜਿਹਾ ਬਾਈ ਨਾਲ ਫੋਨ ਤੇ ਗੱਲ ਕਰ ਲਿਓ।
ਹਾਂ ਬਾਈ ਦੇ ਡਰਾਬੇ ਦੇ ਮੈਨੂੰ ਬਾਈ ਨਾਲ ਗੱਲ ਕਰ ਲਿਓ। ਕੋਈ ਨਹੀਂ, ਮੇਰੇ ਘਰ ਵਾਲਾ ਮੇਰੀ ਸ਼ਹਿਰ ਲੂਗਾ, ਤੇਰੀ ਤਾਂ ਲੈਂਦਾ ਨਹੀਂ।
ਸੋਨੂੰ ਐ ਵੀ ਮਤਲਬ ਛੜੇ ਦਾ ਕੋਈ ਨਹੀਂ।
ਛੜੇ ਦੀ ਤਾਂ ਮਾਂ ਹੀ ਹੁੰਦੀ ਆ ਕੱਲੀ, ਮਾਂ ਤੇਰੀ ਛੱਡ ਕੇ ਵਗ ਗਈ ਨਾ ਜਾਂਦੀ। ਮੈਂ ਕਿਹੜਾ ਤੁਹਾਡੀ ਮਾਂ ਨੂੰ ਕਿਹਾ ਸੀ ਵੀ ਵਗ ਜਾਓ, ਮੈਂ ਭੇਜੋ ਜਾਂ ਮੇਰੇ ਪੇਕੀ ਗਈ ਐ।
ਉਹ 4 ਦਿਨ ਮੇਰੇ ਨਾਨਕੀ ਗਈ ਹੈ ਮੇਰੇ ਮਾਮੇ ਕੋਲੇ, ਮੇਰੀ ਮਾਂ ਤਾਂ ਆਈ ਜਾਊਗੀ।
ਉਹ ਫਿਰ ਨਾਲ ਹੀ ਵਗ ਜਾਂਦੇ, ਅਸੀਂ ਤਾਂ 15 ਨੀ ਜਠਾਣੀ ਕੱਟ ਲੈਂਦੀਆਂ, ਅਸੀਂ ਕਿਹੜਾ ਸਾਨੂੰ ਰੱਖਿਆ ਸੀ?
ਜਾ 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 ਕੇ ਗਗਨ ਨੂੰ ਕਹਿ ਮੇਰੇ ਵਾਸਤੇ ਰੋਟੀ ਲਿਆਊ।
ਆਹੋ ਉਹ ਤੈਨੂੰ ਬੇਬੇ ਨੂੰ ਕਹਿਣਾ ਮੈਂ ਘਰੇ ਰਹੂੰਗਾ, ਮੈਂ ਘਰ ਦੀ ਰਾਖੀ ਰੱਖੂ, ਮਾਂ ਤੂੰ ਜਾਇਆ ਨਾਨਕੀ। ਨਾ ਬੇਬੇ ਇੱਕ ਰਾਤ ਕਹਿ ਕੇ ਗਈ ਸੀ ਲਾਉਣ ਨੂੰ, ਬੇਬੇ ਨੂੰ 4 ਦਿਨ ਹੋ ਗਏ ਗਈ ਨੂੰ।
ਗਗਨ ਨੂੰ ਕਹਦੇ ਜਾ ਕੇ ਰੋਟੀ ਫੜਾਊ ਮੇਰੇ ਵਾਸਤੇ।
ਕਹਿਣਾ ਨਹੀਂ ਆ, ਕਿਵੇਂ ਹੁਕਮ ਲਾਉਂਦਾ ਹੈ।
ਭੈਣ ਪਤਾ ਨਹੀਂ ਕਾਹਤੋਂ ਬੋਲਦੀ ਆਉਂਦੀ ਆ। ਆ ਛੜੇ Jeth ne ki kita, ਇਹਨੇ ਉਦੋਂ ਤਪਾ ਰੱਖਿਆਗਾ, ਕੁਛ ਨਾ ਕੁਛ ਕਹੀ ਦਿੰਦਾ। ਕੀ ਹੋ ਗਿਆ ਭੈਣੇ?
ਨਹੀਂ ਭੈਣੇ, ਹੋਣਾ ਕੀ ਸੀ, ਮੈਂ ਤਾਂ ਇੱਧਰ ਮਾੜਾ ਜਿਹਾ ਬਾਹਰ ਗਈ ਸੀ, ਉੱਥੇ ਨਾ ਇੱਥੇ ਮਿਸਤਰੀ ਲੱਗੇ ਪਿਆ, ਬੋਲਦਾ ਤੇਰੇ ਆਵੇ, ਕਹਿੰਦਾ ਗਲੀਆਂ ਪਈਆਂ ਤੁਰੀਆਂ ਫਿਰਦੀਆਂ, ਮੇਰਾ ਕੋਈ ਰੋਟੀ ਨਾ ਟੁੱਕਦਾ।
ਅੱਛਾ,
ਲੈ ਤੜਕੇ ਖਾ ਕੇ ਤਾਂ ਗਿਆ ਰੋਟੀਆਂ।
ਤੈਨੂੰ ਵਿਹਲੇ ਬੈਠਣ ਨੂੰ ਕਹਿ ਰੋਟੀਆਂ ਕੌਣ ਖਵਾਵੇ ਛੜੇ ਨੂੰ ਤੈਨੂੰ ਕਹਿ।
ਪੰਗਾ ਨਾ ਲੈ ਲਈ ਭੈਣੇ, ਪਹਿਲਾਂ ਮੈਂ ਕਹਤਾ ਮੈਂ ਤੈਨੂੰ ਵਿਹਲੇ ਨੂੰ ਕੌਣ ਦੇਵੇ ਰੋਟੀਆਂ। ਮੈਨੂੰ ਕਹਿੰਦਾ ਮੈਂ ਆਪਦੇ ਤੀਜੇ ਹਿੱਸੇ ਦਾ ਮਾਲਕ ਆਂ, ਕਹਿੰਦਾ ਮੈਂ ਜ਼ਮੀਨ ਬਣਾ ਕੇ ਦੇ ਜਾਊਂਗਾ।
ਅੱਛਾ, ਤੈਨੂੰ ਐਂ ਕਹਿੰਦਾ ਸੀ?
ਹਾਂ ਆਹੋ, ਕਹਿੰਦਾ ਚੁੱਪ ਕਰਕੇ ਮੈਨੂੰ ਰੋਟੀਆਂ ਦੇ ਦੇ, ਨਹੀਂ ਕਹਿੰਦਾ ਆਪੇ ਪਕਾ ਕੇ ਖਾ ਲੂੰ। ਤੇ ਮੈਂ ਤਾਂ ਆਖਿਆ ਸੀ ਮੈਂ ਚੁੱਲ੍ਹਾ ਲਿਆ ਕੇ ਧਰ ਦਨੀ ਆ, ਤੇ ਮੈਨੂੰ ਤਾਂ ਉਲਟਾ ਹੀ ਬੋਲਿਆ, ਕਹਿੰਦਾ ਮੈਂ ਜ਼ਮੀਨ ਦਾ ਹਿੱਸਾ ਬਣਾ ਲੂੰਗਾ। ਤੇ ਬੇਬੇ ਨੂੰ ਸੰਗ ਨਹੀਂ ਆਉਂਦੀ, ਤੇ ਲੈ ਬੇਬੇ ਜਾ ਕੇ ਬੇਗੀ।
ਉਹ ਜਾ ਕੇ ਬਹਿ ਗਈ, ਜੀ ਜੀ ਲਾ ਕੇ ਬਹਿ ਗਈ, ਐ ਨੀ ਵੀ ਪੁੱਤ ਨੂੰ ਰੋਟੀਆਂ ਫੜਾਵਾਂ ਆ ਕੇ।
ਇੱਕ ਹਾਂ ਲੈ ਦੇਖ ਲੈ ਭੈਣੇ, ਆਪਾਂ ਤਾਂ ਫਿਰ ਵੀ ਵੱਡਾ ਕਰਕੇ ਫਿਰ ਵੀ ਇੱਜ਼ਤ ਕਰਦੀਆਂ, ਤੇ ਆਪ ਜਮੀ ਨਹੀਂ ਲਿਆ ਨਾ ਬੋਲਦਾ, ਸਿੱਧੇ ਹੀ ਬੋਲਦਾ।
ਹੋਰ ਭੈਣੇ ਤਾਂ ਪੁੱਠਾ ਬੋਲਦਾ ਹੈਗਾ।
ਐ ਤਾਂ ਆਪਣੇ ਘਰ ਵਾਲੇ ਵੀ ਨੀ ਕੁੜੇ ਬੋਲਦੇ, ਉਹ ਵੀ ਡਰਦੇ ਆਪਾਂ ਤੋਂ, ਤੂੰ ਜਮੀ ਸਿੱਧਾ ਬੋਲਦਾ।
ਹੋਰ ਆਪਾਂ ਸਕਾਈ ਇਹਨੂੰ ਟਿਕਾ ਰੱਖਿਆਗਾ, ਦੋਨੇ ਜਣੀਆਂ ਔਖੀਆਂ ਹੋ ਗਈਆਂ।
ਹਾਂ ਜਾ ਭੈਣੇ ਐਂ ਕਰ, ਦੇ ਆ ਇੱਥੋਂ ਦੋ ਰੋਟੀਆਂ ਜੀ ਪਈਆਂ ਹੋਈਆਂ ਸੁੱਕੀਆਂ ਗਿੱਲੀਆਂ ਫੜਾਇਆ।
ਚੱਲ ਦੇ ਬਣਦੀ ਆ ਉਹਦਾ ਮੱਥਾ ਉਹਦਾ।
ਚਟਣੀ ਪਈ ਆ ਤੇ ਚਟਨੀ ਲੈ ਜੀ ਧਰ ਕੇ।
ਠੀਕ ਆ ਭੈਣੇ।
ਕਿੱਥੇ ਤਪਾਏ ਆ ਇਹਨੇ, ਉਹੀ ਗੱਲ, ਆਪਦੇ ਘਰ ਵਾਲੇ ਤਾਂ ਵਿਚਾਰੇ ਆਪਦੀਆਂ ਡਿਊਟੀਆਂ ਤੇ ਜਾਂਦੇ ਆ, ਉੱਥੇ ਰੋਟੀਆਂ ਖਾ ਲੈਂਦੇ ਆ, ਟੀਫਨਾਂ 'ਚ ਪਾ ਕੇ ਦੇ ਦਿੰਦੇ ਆ, ਇਹੀ ਨਹੀਂ ਲੋਟ ਆਉਂਦਾ ਕੱਲਾ।
ਬਾਈ, ਆ ਲੈ ਰੋਟੀ ਫੜੋ।
ਗਗਨ ਲੈ, ਤੂੰ ਤਾਂ ਮੈਨੂੰ ਰੋਟੀ ਫੜਾਉਣ ਆ ਗਈ। ਉਹ ਹਰਪ੍ਰੀਤ ਤਾਂ ਮੈਨੂੰ ਬਾਹਲੀ ਅਬਾ ਤਬਾ ਬੋਲਦੀ ਸੀਗੀ।
ਅੱਛਾ ਵੀਰੇ।
ਮੇਰੀ ਗੱਲ ਸੁਣ ਲੈ ਗਗਨ, ਜਿਹੜੀ ਮੈਨੂੰ ਰੋਟੀ ਵਧੀਆ ਫੜਾਊ ਨਾ, ਰੋਟੀ ਚੰਗੀ ਦੇਊਗੀ, ਉਹ ਸਾਰੀ ਜ਼ਮੀਨ ਮੈਂ ਉਸੇ ਨੂੰ ਦੇਊਂਗਾ।
ਅੱਛਾ ਵੀਰੇ, ਤੂੰ ਫਿਰ ਮੇਰੇ ਨਾਂ ਹੀ ਲਵਾ ਦੇ, ਮੈਂ ਤੈਨੂੰ ਕੱਪੜਾ ਲੀੜਾ ਤੇ ਸਭ ਕੁਝ ਧੋ ਕੇ ਦਿਆ ਕਰੂੰਗੀ ਨਾ ਰੋਟੀ ਫੜਾਇਆ ਕਰੂੰ।
ਹਾਂ। ਗਗਨ, ਤੇਰੇ ਨਾਲ ਮੈਂ ਜ਼ਮੀਨ ਤਾਂ ਕਰਾ ਦੂੰਗਾ, ਉਹ ਲੈ ਕੇ ਤਾਂ ਮੇਰੇ ਵਾਸਤੇ ਤੂੰ ਚਟਣੀ ਆਈ ਹੈਗੀ। ਮਾੜਾ ਮੋਟਾ ਕੋਈ ਦਾਲ ਸਬਜ਼ੀ ਲਿਆਉਂਦੀ ਹੈ, ਜ਼ਮੀਨ ਲੈਣੀ ਹੈ ਮੈਥੋਂ।
ਵੀਰੇ ਫਿਰ ਮੈਂ ਅੱਗੇ ਤੋਂ ਤੈਨੂੰ ਦਾਲ ਸਬਜ਼ੀ ਨਾ ਫੜਾ ਦਿਆ ਕਰੂੰ।
ਹਾਂ, ਮੈਨੂੰ ਦਾਲ ਸਬਜ਼ੀ ਨਾ, ਜਿਹੜਾ ਰੋਟੀ ਫੜਾਊ ਨਾ ਤੇ ਮੇਰੇ ਚੰਗੇ ਕੱਪੜੇ ਧੋਊ, ਉਹ ਸਾਰੀ ਜ਼ਮੀਨ ਮੈਂ ਉਸੇ ਨੂੰ ਦੇਊਂਗਾ।
ਚੱਲ ਠੀਕ ਆ ਵੀਰੇ, ਮੈਂ ਤੈਨੂੰ ਫੜਾ ਦਿਆ ਕਰੂੰ, ਫਿਰ ਤੂੰ ਜੀਰੀ ਕੋਲ ਨਾ ਗੱਲ ਕਰੀ, ਜੇ ਤੂੰ ਦੱਸ ਬੈਠਾ ਨਾ ਫਿਰ ਉਹ ਫੇਰ ਕਹਿ ਦੂਗੀ।
ਲੈ ਮੈਂ ਕੋ ਗੱਲ ਕਰੂੰਗਾ, ਮੈਨੂੰ ਤਾਂ ਵਧੀਆ ਰੋਟੀਆਂ ਚਾਹੀਦੀਆਂ ਨੇ, ਤੇ ਜ਼ਮੀਨ ਦਾ ਕੀ ਹੈ, ਮੈਂ ਉਸੇ ਨਾਲ ਹੀ ਕਰਾ ਦੂੰਗਾ।
ਚੱਲ ਠੀਕ ਆ ਵੀਰੇ, ਫਿਰ ਤੂੰ ਰੋਟੀ ਖਾ ਲਾ। ਚੱਲ ਚੰਗਾ, ਮੈਂ ਕੰਮ ਕਰ ਲਾਂ ਉਧਰ।
ਚੰਗਾ ਗਗਨ।
ਚੰਗਾ।
ਹਾਂ, ਮੇਰੇ ਵਾਸਤੇ ਪਰੌਠੇ ਪਕਾਇਆ ਕਰ ਤੂੰ ਜੇ ਜ਼ਮੀਨ ਲੈਣੀ ਹੈ ਮੈਥੋਂ, ਤੇ ਨਹੀਂ ਫਿਰ ਤੁਸੀਂ ਦੇਖ ਲਓ, ਦੋਨਾਂ ਨੂੰ ਜ਼ਮੀਨ ਨਹੀਂ ਦੇਣੀ।
ਚੱਲ ਠੀਕ ਆ ਵੀਰੇ, ਚੰਗਾ।
ਲੈ ਉਹ ਤਾਂ ਮੈਨੂੰ ਨਾ ਕਹਿੰਦੀ ਹੈ ਕਿ ਮੈਥੋਂ ਨਹੀਂ ਰੋਟੀਆਂ ਫੜਾਈ ਜਾਂਦੀਆਂ, ਫਿਰ ਲੈ ਲਈ ਮੈਥੋਂ ਜ਼ਮੀਨ। ਹੁਣ ਤਾਂ ਛੜਾ ਫਿਰ ਜ਼ਮੀਨ ਵੀ ਉਸੇ ਨੂੰ ਹੀ ਦੇਊ ਜਿਹੜਾ ਉਹਨੂੰ ਪਰੌਠੇ ਪਕਾ ਕੇ ਦੇਊ।
ਉਹ ਮਰ ਜਾ, ਮੈਂ ਤਾਂ ਭੋਲੀ ਭਾਲੀ ਸਮਝਦੀ ਸੀ ਉਹਨੂੰ, ਕਿੱਡੀ ਚਲਾਕ ਆ ਦੇਖ ਲਾ। ਜ਼ਮੀਨ ਦੇ ਨਾਂ ਨੂੰ ਉਹਨੂੰ ਕਹੀ ਜਾਂਦੀ ਆ, ਮੈਂ ਤੁਹਾਨੂੰ ਸਬਜ਼ੀ ਬਣਾ ਕੇ ਦੇ ਦਿਆ ਕਰੂੰ, ਤੁਹਾਡੇ ਕੱਪੜੇ ਧੋ ਕੇ ਦੇ ਦਿਆ ਕਰੂੰ। ਕੋਈ ਨਹੀਂ, ਤੂੰ ਜਾ ਤਾਂ ਸਹੀ, ਦੇਖਦੀ ਜਾਈਂ। ਪਰੌਂਠੇ ਤਾਂ ਇਹਨੂੰ ਮੈਂ ਲਾ ਕੇ ਦਿਆ ਕਰੂੰ, ਜ਼ਮੀਨ ਤਾਂ ਸਾਰੀ ਇਹਦੀ ਮੈਂ ਆਪਦੇ ਨਾਂ ਕਰਵਾਉਂ, ਤੂੰ ਕਿਵੇਂ ਕਰਵਾ ਲੇਂਗੀ? ਟੱਪ ਜਾਣ ਦੇ ਇਹਨੂੰ, ਫੇਰ ਜਾਊਂ ਮੈਂ। ਲੈ ਉਹ ਟੱਪ ਗਈ, ਹੁਣ ਜਾਨੀ ਆ ਮੈਂ। ਮੈਂ ਕਹਿੰਦੀ ਇਹਨੂੰ ਵੀ ਜ਼ਮੀਨ ਤਾਂ ਮੇਰੇ ਨਾਂ ਕਰਾਇਓ, ਮੈਂ ਤਾਂ ਤੁਹਾਨੂੰ ਵਧੀਆ ਪ੍ਰਸ਼ਾਦ ਬਣਾ ਕੇ ਦਿਆ ਕਰੂੰ, ਕਦੇ ਸੇਵੀਆਂ ਬਣਾ ਕੇ ਦਿਆ ਕਰੂੰ। ਆਹ ਦੇਖ ਲੈ, ਆਹ ਦੇਖ ਲੈ ਜੀ, ਤੁਸੀਂ ਕਹਿੰਦੇ ਸੀ ਗਗਨ ਨੂੰ ਕਹਿ ਦੇ ਰੋਟੀ ਨੂੰ, ਮੈਨੂੰ ਰੋਟੀ ਫੜਾ ਦੇ, ਆ ਕੱਲੀ ਚਟਣੀ ਧਰ ਕੇ ਦੇਗੀ ਤੁਹਾਨੂੰ। ਦੇਖ ਲਓ, ਮੈਂ ਤੁਹਾਨੂੰ ਤੜਕੇ ਲੱਸੀ ਦਿੱਤੀ, ਦਹੀਂ ਦਿੱਤੀ, ਘਿਓ ਪਾਇਆ ਦਾਲ 'ਚ, ਆ ਫੜਾਓ ਉਰੇ। ਮੈਂ ਤੁਹਾਨੂੰ ਨਾ ਐਂ ਕਰਦੀ ਆ, ਥੋੜੀਆਂ ਸੇਵੀਆਂ ਬਣਾ ਕੇ ਦੇ ਦਿੰਦੀ ਆ।
ਹਰਪ੍ਰੀਤ, ਤੂੰ ਤਾਂ ਕਿੰਨੀ ਸਿਆਣੀ ਐ।
ਹਾਂ।
ਉਹ ਦੇਖ ਲੈ, ਤੂੰ ਤਾਂ ਮੈਨੂੰ ਤੜਕੇ ਰੋਟੀਆਂ ਵਧੀਆ ਤੇ ਦਹੀਂ ਨਾਲ, ਆਹ ਦੇਖ ਲੈ ਚਟਣੀ ਲਈ।
ਹਾਂ, ਆਹ ਦੇਖ ਲਓ, ਉਹ ਨਾ ਫਰਿੱਜ 'ਚ ਇੰਨੀ ਮੱਖਣੀ ਪਈ ਐ, ਇੰਨਾ ਘਿਓ ਪਿਆ ਦੇਸੀ, ਧਰ ਲੈ, ਮੈਂ ਕਿਹੜਾ ਰੋਕਦੀ ਸੀ।
ਹਜੇ ਹਜੇ ਉਹ ਹਜੇ ਤਾਂ ਮੈਥੋਂ ਜ਼ਮੀਨ ਮੰਗਦੀ ਸੀ, ਜ਼ਮੀਨ।
ਜ਼ਮੀਨ ਤੁਸੀਂ ਉਹਦੇ ਨਾਂ ਨਾ ਕਰਾਇਓ, ਜ਼ਮੀਨ ਤੁਸੀਂ ਮੇਰੇ ਨਾਂ ਕਰਾਇਓ। ਮੈਂ ਹੁਣ ਤਾਂ ਬਣਾ ਕੇ ਦਿੰਨੀ ਆ ਤੁਹਾਨੂੰ ਸੇਵੀਆਂ ਦੁਪਹਿਰੇ, ਆਥਣੇ ਮੈਂ ਤੁਹਾਨੂੰ ਸੂਜੀ ਦਾ ਪ੍ਰਸ਼ਾਦ ਬਣਾ ਕੇ ਦੇਊਂ, ਵਿੱਚ ਵਧੀਆ ਸਮਾਨ ਪਾ ਕੇ ਸਾਰਾ।
ਉਹ ਮੈਨੂੰ ਤਾਂ ਤੂੰ ਗੁੜ ਦੀ ਚੂਰੀ ਦੇ ਰਹੀ, ਉਹੀ ਬਥੇਰੀ ਐ।
ਗੁੜ ਦੀ ਚੂਰੀ?
ਸਾਰੀ ਜ਼ਮੀਨ ਮੈਂ ਤੇਰੇ ਨਾਲ ਕਰਾ ਦੂੰਗਾ।
ਚੂਰੀ ਤਾਂ ਮੈਂ ਤੁਹਾਨੂੰ ਹੁਣ ਕੁੱਟ ਕੇ ਲਿਆ ਦੇਣੀ ਗੁੜ ਦੀ।
ਹਾਂ, ਦੇਖ ਲੈ।
ਲੈ ਆ ਮਿਰਚਾਂ ਨਾਲ ਮੂੰਹ ਮਚਾਈ ਜਾਂਦੇ ਹੋ, ਆ ਚਟਣੀ ਕੌਣ ਖਾਂਦਾ ਦੁਪਹਿਰੇ?
ਉਹ ਛੜੇ ਦੇ ਨਾ 7.5 ਕਿੱਲੇ ਨੇ।
ਐ ਕਰਿਓ, ਜ਼ਮੀਨ ਸਾਰੀ ਮੇਰੇ ਨਾਂ ਕਰਾ ਦਿਓ, ਕਹੇ ਜੀ ਮਰਜ਼ੀ ਰੋਟੀ ਮੰਗ ਲਿਆ ਕਰਿਓ, ਭਾਵੇਂ ਹਜੇ ਨਾ ਕਰਾਇਓ, ਠਹਿਰ ਕੇ ਕਰਾ ਦਿਓ।
ਐ ਨਹੀਂ ਮੈਂ ਕਰਾਉਂਦਾ।
ਐ ਉਹਨੂੰ ਸ਼ੱਕ ਹੋ ਜਾਊਗਾ ਵੀ ਇਹ ਜੇ ਰੋਟੀ ਚੰਗੀ ਦਿੰਦੇ ਤਾਂ ਇਹਦੇ ਨਾਲ ਜ਼ਮੀਨ ਕਰਾਤੀ।
ਉਹ ਮੇਰੀ ਐਡਾ ਛੜਾ ਕਮਲਾ ਨਹੀਂ ਜਿੱਦਾਂ ਤੂੰ ਸਮਝਦੀ ਐ। ਜਿਹੜੀ ਰੋਟੀ ਮੈਨੂੰ ਵਧੀਆ ਦੇਊ ਨਾ ਤੇ ਮੇਰੇ ਕੱਪੜੇ ਧੋਊਗੀ, ਉਸੇ ਦਿਨ ਜ਼ਮੀਨ ਕਰਾਉਂਗਾ, ਐ ਨਹੀਂ ਕਰਾਉਂਦਾ ਪੋਲੇ ਪੈਰੀਂ।
ਨਾ 6 ਮਹੀਨਿਆਂ ਨੂੰ ਤਾਂ ਕਰਾਈ ਦਿਓਗੇ।
6 ਮਹੀਨੇ ਨੂੰ ਤਾਂ ਕੱਲ ਕੀ ਐ, ਜੇ ਮੈਨੂੰ ਰੋਟੀ ਵਧੀਆ ਦਿੱਤੀ 3 ਮਹੀਨੇ ਨੂੰ ਕਰਾ ਦੂੰਗਾ ਤਾਂ।
ਹੂੰ, 3 ਮਹੀਨਿਆਂ ਨੂੰ?
ਹਾਂ,
ਚਲੋ ਫਿਰ ਐ ਕਰਦੀ ਆ, ਮੈਂ ਬਣਾਉਣੀ ਆ ਤੁਹਾਡੇ ਖਾਤਰ ਸੇਵੀਆਂ, ਤੁਸੀਂ ਨਾ ਉੱਥੇ ਆ ਕੇ ਬਹਿ ਜਾਓ, ਮੂੰਹ ਹੱਥ ਧੋ ਲਓ ਨਾਲੇ, ਤੇ ਨਾਲੇ ਤੁਸੀਂ ਤਾਂ ਬੈਠਿਆ ਕਰੋ, ਇੱਥੇ ਨਾ ਬੈਠਿਆ ਕਰੋ, ਉੱਥੇ ਪੱਖੇ ਕੋਲੇ ਆ ਜਾਓ।
ਮੈਂ ਤਾਂ ਨਾਲੇ ਮੇਜ਼ ਕੁਰਸੀ ਲਾ ਮੇਰੇ ਵਾਸਤੇ, ਮੰਜੇ ਮੁੰਜੇ ਤੇ ਰੋਟੀ ਨੀ ਮੈਂ ਖਾਂਦਾ।
ਆ ਜਾਓ ਆ ਜਾਓ, ਮੈਂ ਤਾਂ ਚੂਰੀ ਹੁਣ ਬਣਾ ਦਾਨੀ ਆ, ਰੋਟੀਆਂ ਗਰਮ ਦੋ ਬਣਾ ਕੇ।
ਚੱਲ ਚੱਲ, ਆ ਗਿਆ ਤੇਰੇ ਮਗਰ ਹੀ ਆ ਗਿਆ ਮੈਂ ਤਾਂ। ਲੈ ਇਹ ਆਊਗੀ ਲੋਟ ਹੁਣ ਆਪਣੇ ਦਾ ਥੱਲੇ, ਆਪਾਂ ਇਹ ਤੋਂ ਖਾਇਆ ਕਰਾਂਗੇ ਪਰੌਠੇ। ਉਹ ਜ਼ਮੀਨ ਤਾਂ ਦੇਖੀ ਜੋ ਕਿਹਦੇ ਨਾਲ ਕਰਾਉਣੀ ਐ। ਤੇਰਾ ਛੜਿਆ ਤੂੰ ਪਰੌਠੇ ਦਾ ਖਾ ਲੈ, ਪਰੌਠੇ ਦਾ ਖਾ ਕੇ ਦੇਖ ਲੈ। ਹੁਣ ਤਾਂ ਆਪਾਂ ਨੂੰ ਵੀ ਮੇਚ ਲੱਗਿਆ ਕਰਨਗੇ ਮੇਚ।
ਤੇ ਦੇਖ ਲੈ ਵਿਚਾਰੇ ਨੂੰ ਕੱਲੀ ਚਟਣੀ ਦੇ ਆਈ ਹੈ, ਦੱਸ ਕਿਵੇਂ ਖਾਵੇ ਇਹ। ਮੈਂ ਕੁੱਟ ਕੇ ਦਿੰਨੀ ਆ ਗੁੜ ਦੀ ਚੂਰੀ, ਕੌਲੇ ਚ ਪਾ ਲੈਣੀ ਆ ਘਿਓ ਵੀ। ਲੈ ਇੰਨਾ ਘਿਓ ਪਿਆ ਚੰਦਰੀਏ, ਵਿਚਾਰੇ ਨੂੰ ਘਿਓ ਪਾ ਕੇ ਕੁੱਟ ਦੇ ਵਧੀਆ ਚੂਰੀ। ਲੈ 4 ਚਮਚੇ ਘਿਓ ਦੇ ਪਾ ਲਏ।
ਇਹ ਤਾਂ ਨਾਲੇ ਜਿਹੜੇ ਛੜੇ ਬੰਦੇ ਹੁੰਦੇ ਨਾ, ਇਹ ਤਾਂ ਮਿੱਠਾ ਮੁੱਠਾ ਖਾ ਕੇ ਰਾਜੀ ਹੁੰਦੇ। ਇਹਨੂੰ ਤਾਂ ਬਾਹਲਾ ਸਾਰਾ ਗੁੜ ਪਾ ਦਾਨੀ ਵਿੱਚ, ਮਾੜਾ ਜਿਹਾ ਕੁੱਟ ਲਾਨੀ ਆ, ਕੁੱਟ ਕੇ ਜੇ ਪਾ ਦਾਨੀ ਆ। ਐਡੇ ਲੱਡੂ ਦੀ ਜਦੋਂ ਚੂਰੀ ਕੁੱਟ ਕੇ ਦਿੱਤੀ ਮਿੱਠੀ ਮਿੱਠੀ, ਇਹਨੂੰ ਤਾਂ ਬਾਲ ਵੀ ਸਵਾਦ ਲੱਗੂਗੀ। ਕਿੱਧਰ ਸਿੱਟ ਗਈ ਚੱਕਲਾ ਵੇਲਣਾ, ਦੇਖ ਲੈ ਧੋਤੇ ਹੀ ਨਹੀਂ ਚੱਕਲਾ ਨਾ ਵੇਲਣਾ ਆ ਪਏ ਵੀ ਆਥਣੇ ਉਹਨੇ ਰੋਟੀ ਪਕਾਉਣੀ ਹੈਗੀ। ਮੈਂ ਤਾਂ ਤੜਕੇ ਪਕਾਈ ਸੀ, ਹੁਣ ਮੈਂ ਆਥਣੇ ਉਸੇ ਤੋਂ ਪਕਵਾਉਂਗਾ ਗਨ ਤੋਂ, ਪਕਾਉਂਦੀ ਨਹੀਂ ਮੈਂ ਵੀ।
ਦੀਦੀ ਕੀ ਕਰੀ ਜਾਂਦੀ ਆ?
ਨਹੀਂ, ਮੈਂ ਤਾਂ ਚੂਰੀ ਕੁੱਟਦੀ ਆ ਗੁੜ ਦੀ।
ਤੇ ਮੈਥੋਂ ਮੰਗ ਲੈਂਦਾ, ਮੈਨੂੰ ਕਹਿੰਦੇ ਮੈਂ ਵੀ ਚੂਰੀ ਕੁੱਟ ਦੇ।
ਨਾ ਤੂੰ ਤਾਂ ਫੜਾ ਕੇ ਕੁੜੇ ਚਟਨੀ ਉਹਦਾ ਮੂੰਹ ਚ ਆਏ, ਉਹ ਤਾਂ ਸੀਸੀ ਕਰੀ ਜਾਵੇ। ਐ ਇੰਨੀ ਮੱਖਣੀ ਪਈ ਆ ਫਰਿੱਜ 'ਚ, ਤੂੰ ਮੱਖਣੀ ਦਾ ਭੋਰਾ ਕਰਿਆ ਆਉਂਦੀ, ਮੈਂ ਰੋਕਿਆ ਸੀ ਤੈਨੂੰ?
ਦੀਦੀ ਮੈਂ ਕਿਹੜਾ ਕਿਹਾ ਸੀ ਵੀ ਉਹਨਾਂ ਨੂੰ ਫੜਾਉਂਦੀ ਨੀ ਗੀ, ਉਹ ਨਖਰੇ ਜੇ ਵੱਧ ਕਰਦਾਗਾ, ਕਿਤੇ ਕੁਛ ਲਿਆ ਦੇ, ਕਿਤੇ ਕੁਛ ਲਿਆ ਦੇ।
ਹੈਂ? ਨਹੀਂ ਫੇਰ ਆ ਹੁਣ ਗੁੜ ਦੀ ਚੂਰੀ ਕੁੱਟ ਕੇ ਦਿੰਨੀ ਆ ਮੈਂ, ਉਹਦੇ ਤਾਂ ਮੂੰਹ 'ਚ ਹੀ ਜਾਂਦਾ ਵਿਚਾਰੇ ਦਾ। ਨਹੀਂ ਮੈਂ ਤਾਂ ਐਂ ਕਹਿ ਕੇ ਆਈ ਸੀ ਵੀ ਤਾਂ ਤੇ ਬਹਿ ਜਾ ਪੱਖੇ ਕੋਲੇ, ਨਾ ਤੂੰ ਨਹੀਂ ਕਹਿ ਸਕਦੀ ਪੱਖੇ ਕੋਲੇ ਆ ਜਾ ਬਈ।
ਚੱਲ ਦੀਦੀ ਕੁੱਟ ਦੇ ਫਿਰ, ਮੈਂ ਚੱਲੀ ਆਂ।
ਕੁੱਟ ਦੇ ਫਿਰ, ਹੈਂ? ਰੋਟੀਆਂ ਦੀ ਗੱਲ ਆ ਖਰਾਬ ਕਰਕੇ ਛੱਡਤੀਆਂ। ਚਲ ਆ ਜਿਹੜੀਆਂ ਦੋ ਰੋਟੀਆਂ ਪਈਆਂ ਇਹਨਾਂ ਦੀ ਕੁੱਟ ਦੇਣੀ ਆ। ਲੈ ਵਧੀਆ, ਮੈਂ ਤਾਂ ਪੂਰਾ ਘਿਓ ਪਾ ਕੇ ਪੂਰੀਆਂ ਵਧੀਆ ਚੂਰੀ ਕੁੱਟ ਕੇ ਦੇਊਂ ਉਹਨੂੰ, ਜਿਹੜੀ ਵੀ ਗੱਲ ਰੱਜ ਕੇ ਖਾ ਲੈ ਵਿਚਾਰਾ, ਢਿੱਡ ਤਾਂ ਭਰ ਲੈ। ਲੈ ਏਦਾਂ ਹੀ ਕੁੱਟਦਾ ਨਹੀਂ, ਦਵਾ ਦਵਾ ਮਿੰਟ ਲਾਉ ਹੁਣ ਕੁੱਟ ਕੇ ਫੜਾਇਆ ਨਹੀਂ। ਹੁਣ ਛੇਤੀ ਸਰੀਕਾ ਹੋ ਗਿਆ, ਦੇਖ ਕਿਵੇਂ ਆਈ ਆ ਭੱਜੀ ਵੀ ਕੀ ਕਰਕੇ ਦਿੰਨੀ ਆ ਉਹਨੂੰ। ਕੋਈ ਨੀ, ਜ਼ਮੀਨ ਤਾਂ ਮੈਂ ਹੀ ਲਊ ਹੁਣ ਇਹਦੀ, ਤੂੰ ਦੇਖਦੀ ਜਾਈਂ, ਜ਼ਮੀਨ ਦਾ ਔਰਾ ਨਹੀਂ ਦੇਣ ਦਿੰਦੀ ਤੈਨੂੰ। ਗਗਨ ਤੂੰ ਵੀ ਯਾਦ ਹੀ ਰੱਖੇਂਗੀ। ਲੈ ਮੇਚ ਰੱਖ ਦਨੀ ਆ। ਲੈ ਆ ਜਾਓ ਉਰੇ ਬਹਿ ਜਾਓ, ਚੂਰੀ ਕੁੱਟੀ ਪਈ ਆ, ਤੁਹਾਨੂੰ ਮੈਂ ਚੂਰੀ ਲਿਆ ਕੇ ਦਿੰਨੀ ਆ।
ਚੂਰੀ ਕੁੱਟੀ ਪਈ ਐ?
ਹਾਂ, ਘਿਓ ਪਾ ਕੇ ਕੁੱਟੀ ਆ, ਪੂਰਾ ਪੂਰਾ ਮਿੱਠਾ ਪਾਇਆ ਵਿੱਚ। ਬਹਿ ਜਾਓ ਇੱਥੇ ਤੇ ਚੂਰੀ ਖਾ ਲਓ। ਆ ਪਰੇ ਧਰ ਦਿਓ ਖੁਰਪੀ ਜਿਹੜੇ, ਫੜਾਓ ਮੈਨੂੰ। ਨਾਲ ਕਿੱਧਰ?
ਇਹ ਨੀ ਪਰੇ ਟਿਕਦੀ, ਇਹ ਤਾਂ ਨਾਲ ਹੀ ਰਹੂ ਛੜੇ ਦੇ।
ਹਾਂ, ਚੰਗਾ ਰੱਖ ਲਓ ਫਿਰ।
ਆਹੋ, ਐ ਕਿਤੇ ਛੜੇ ਤੋਂ ਜ਼ਮੀਨ ਕਰਾਉਣੀ ਸੌਖੀ ਨਹੀਂ ਤੈਨੂੰ, ਐ ਕਿਤੇ ਮੈਂ ਐਂ ਜ਼ਮੀਨ ਕਰਾ ਦੂੰਗਾ। ਚੂਰੀਆਂ ਦਾ ਕੁੱਟ-ਕੁੱਟ ਦੇਣੀਆਂ ਪੈਣਗੀਆਂ ਮੈਨੂੰ।
ਆ ਲਓ, ਬਾਹਲੇ ਘਿਓ ਪਾ ਕੇ ਕੁੱਟੀ ਆ, ਉਰੇ ਫੜਾਓ ਮੈਨੂੰ ਤੁਸੀਂ ਤੇ ਤੁਸੀਂ ਚੂਰੀ ਖਾ ਕੇ ਦੱਸੋ ਕਿਹੋ ਜਿਹੀ ਬਣੀ ਹੈ। ਘਿਓ ਠੀਕ ਹੈ? ਘਿਓ ਬਹੁਤ ਹੈ?
ਕਿਉਂ?
ਹਾਂ।
ਉਹ ਘਿਓ ਤਾਂ ਕੋਈ ਬਾਹਲਾ ਹੋਊਗਾ।
ਓਹੋ, ਤੁਸੀਂ ਪਾਣੀ ਦਾ ਗਲਾਸ ਲਿਆ ਕੇ ਦਿੰਨੀ ਆ ਮੈਂ ਤੁਹਾਨੂੰ, ਪਾਣੀ ਪਾਣੀ ਲਿਆਉਣੀ ਆ।
ਉਹ ਚੂਰੀ ਤਾਂ ਖੁਸ਼ ਕੁੱਟ ਗਈ, ਕੁੱਟੀ ਪਈ ਐ, ਕਿਹੜਾ ਘਿਓ ਪਾਇਆ ਤੂੰ ਇਹ ਚ? ਐ ਨਹੀਂ ਛੜੇ ਤੋਂ ਜ਼ਮੀਨ ਲੈਤੀ ਜਾਂਦੀ ਜਿਵੇਂ ਤੂੰ ਕਹਿਣੀ ਐ। ਛੜੇ ਤੋਂ ਜ਼ਮੀਨ ਲੈਣੀ ਬਹੁਤ ਔਖੀ ਐ। ਲੈ ਮਾੜਾ ਜਿਹਾ ਘਿਓ ਪਾ ਕੇ ਅਕੇ ਮੈਂ ਤਾਂ ਬਾਹਲਾ ਘਿਓ ਪਾਇਆ ਹੈ। ਉਹ ਐ ਕਿਤੇ ਮੈਂ ਜਵਾਕ ਆਂ।
ਕੋਈ ਗੱਲ ਨਹੀਂ, ਜਦੋਂ ਫੇਰ ਕੁੱਟੀ ਨਾ ਉਦੋਂ ਵੱਧ ਘਿਓ ਪਾ ਦੂੰਗੀ। ਇਹ ਥੋੜੀਆਂ ਜਿਹੀਆਂ ਰੋਟੀਆਂ ਚੀੜੀਆਂ ਜਿਹੀਆਂ ਹੋਈਆਂ ਪਈਆਂ ਸੀ ਤੇ ਜੇ ਗਰਮ ਹੁੰਦੀਆਂ ਤਾਂ ਇਦੋਂ ਹੀ ਵਧੀਆ ਬਣਦੀ।
ਉਹ ਮੈਨੂੰ
ਕੋਈ ਨਹੀਂ, ਜੇ ਥੋੜੀ ਖਾਧੀ ਫਿਰ ਕੀ ਸੇਵੀਆਂ ਬਣਾ ਦਿੰਦੀ ਹੂੰ।
ਮੈਨੂੰ ਤਾਂ ਐ ਲੱਗਦਾ ਹੈ ਵੀ ਤੂੰ ਨਹੀਂ ਮੈਥੋਂ ਜ਼ਮੀਨ ਲੈ ਸਕਦੀ, ਮੈਂ ਤਾਂ ਜ਼ਮੀਨ ਗਗਨ ਹੀ ਲਊ, ਉਹ ਚੂਰੀ ਤੇਰੇ ਨਾਲ ਵਧੀਆ ਕੁੱਟਦੀ ਐ।
ਹੂੰ। ਅੱਛਾ, ਨਾ ਹੁਣ ਤੈਨੂੰ ਗਗਨ ਦੀ ਚੂਰੀ ਬਾਹਲੀ ਮਿੱਠੀ ਲੱਗਣ ਲੱਗ ਗਈ।
ਆਹੋ,
ਮੈਂ ਕੁੱਟਦਾ ਨਹੀਂ ਆ, ਮੈਂ ਤੈਨੂੰ ਕਹੀ ਤਾਂ ਜਾਂਦੀ ਆ ਵੀ ਮੈਂ ਪ੍ਰਸ਼ਾਦ ਬਣਾ ਕੇ ਦੇ ਦੇਣੀ ਆ ਸੇਵੀਆਂ। ਬੋਲ ਕੀ ਖਾਣਾ?
ਪ੍ਰਸ਼ਾਦ?
ਹੂੰ।
ਪ੍ਰਸ਼ਾਦ ਬਣਾ ਦੇ ਫਿਰ।
ਸੂਜੀ ਦਾ ਪ੍ਰਸ਼ਾਦ ਬਣਾਉਣਾ ਕਿ ਸੇਵੀਆਂ ਖਾਣੀਆਂ? ਸੇਵੀਆਂ ਪਈਆਂ ਸੀ ਉਹ ਦੂਜੀਆਂ ਮੈਦੇ ਦੀਆਂ।
ਉਹ ਮੈਨੂੰ ਐ ਲੱਗਦਾ ਹੈ, ਤੂੰ ਵੀ ਕੱਲੀਆਂ ਗੱਲਾਂ ਵਾਲੀ ਐ, ਹੁੰਦਾ ਕੁਛ ਨਹੀਂ ਤੇਥੋਂ।
ਤਾਂ ਹੁੰਦਾ ਕਿਉਂ ਨਹੀਂ? ਜਾਂ ਮੌਕਾ ਦੇਵਾਂਗੇ ਫੇਰ ਹੀ ਕਰੂੰਗੀ।
ਉਹ ਮੌਕਾ ਤਾਂ ਮੈਂ ਦੋਨਾਂ ਨੂੰ ਦਿੱਤਾ ਹੋਇਆ ਹੈ।
ਬਣਾ ਕੇ ਲਿਆਉਣੀ ਆ ਮੈਂ। ਆ ਚੂਰੀ ਚੂਰੀ ਤਾਂ ਤੁਹਾਡੇ ਪਸੰਦ ਨਹੀਂ ਆਈ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸੇਵੀਆਂ ਬਣਾ ਕੇ ਲਿਆ ਦਾਂਗੀ।
ਜਾ ਸੇਵੀਆਂ ਬਣਾ ਕੇ ਲਿਆ। ਐਂ ਛੜੇ ਤੋਂ ਜ਼ਮੀਨ ਕਰਾਉਣੀ ਕਿਤੇ ਸੌਖੀ ਪਈ ਐ? ਇਹਨੂੰ ਤਾਂ ਐ ਸੀ ਵੀ ਲੈ ਗੁੜ ਦੀ ਚੂਰੀ ਨਾਲ ਹੀ ਮੈਂ ਛੜੇ ਜੇਠ ਦੀ ਜ਼ਮੀਨ ਸਾਰੀ ਨਾ ਕਰਾ ਲੂੰ। ਉਹ 7.5 ਕਿੱਲੇ ਜੱਟ ਜ਼ਮੀਨ ਆਉਂਦੀ ਐ, ਐ ਨਹੀਂ ਜੱਟ ਜ਼ਮੀਨ ਨਾ ਕਰਾਉਂਦਾ। ਦੇਖੋ ਕਿਹੜੀ ਸੇਵਾ ਕਰਦੀ ਐ, ਉਸੇ ਨਾਲ ਹੀ ਜ਼ਮੀਨ ਕਰਾਉਂਗਾ।
ਚੱਲ ਪੁੱਛਦੀ ਆ ਵੀਰੇ ਨੂੰ ਜਾ ਕੇ। ਵੀਰੇ, ਚੂਰੀ ਖਾ ਲਈ?
ਗਗਨ, ਉਹ ਕਿਹੜੀ ਚੂਰੀ ਸੀ? ਕੱਲਾ ਗੁੜ ਪਾਈ ਬੈਠੀ ਸੀ ਉਹ ਤਾਂ, ਘਿਓ ਤਾਂ ਉਹਨੇ ਪਾਇਆ ਨਹੀਂ। ਐ ਨਹੀਂ ਮੈਂ ਜ਼ਮੀਨ ਕਰਾਉਂਦਾ।
ਅੱਛਾ।
ਹਾਂ, ਜਿਹੜੀ ਮੈਨੂੰ ਪ੍ਰਸ਼ਾਦ ਬਣਾ ਕੇ ਲਿਆਉ ਨਾ ਮੇਰੇ ਵਾਸਤੇ, ਉਸੇ ਦੇ ਨਾਲ ਜ਼ਮੀਨ ਕਰਾਉ। 7.5 ਕਿੱਲੇ ਜ਼ਮੀਨ ਹੈ ਮੇਰੇ ਨਾਲ।
ਵੀਰੇ, ਮੈਂ ਨਾ ਸੂਜੀ ਦਾ ਪ੍ਰਸਾਦ ਬਣਾ ਕੇ ਲਿਆਉਣੀ ਆ, ਮੈਂ ਤੈਨੂੰ ਬਣਾ ਕੇ ਦੇਊਂਗੀ ਵਧੀਆ। ਤੇ ਤੂੰ ਜ਼ਮੀਨ ਨਾ ਮੇਰੇ ਨਾਂ ਹੀ ਕਰਾਈ।
ਗਗਨ, ਤੂੰ ਬਣਾ ਲਿਆ। ਲੈ, ਜਿਹੜੀ ਮੈਨੂੰ ਵਧੀਆ ਸੇਵਾ ਕਰੂ ਉਸੇ ਦੇ ਨਾਲ ਮੈਂ ਜ਼ਮੀਨ ਕਰਾਉਂਗਾ।
ਚੱਲ ਠੀਕ ਆ, ਫਿਰ ਮੈਂ ਬਣਾ ਕੇ ਲਿਆਉਂਦੀ ਆ। ਹੁਣ ਤਾਂ ਤੈਨੂੰ ਹੋਰ ਹੀ ਫਾਹਾ ਵਾਟਾ ਫੜਾਤੀ ਜਾ ਚੂਰੀ।
ਗਗਨ, ਉਹ ਤਾਂ ਗੁੜ ਦੀ ਚੂਰੀ ਬਣਾ ਕੇ ਲਈ ਸੀ। ਗਗਨ, ਮੇਰੇ ਵਾਸਤੇ ਸੂਜੀ ਦਾ ਪ੍ਰਸ਼ਾਦ ਬਣਾ ਕੇ ਲਈ, ਜ਼ਮੀਨ ਲੈਣੀ ਹੈ ਮੈਥੋਂ।
ਚੱਲ ਠੀਕ ਆ ਵੀਰੇ, ਮੈਂ ਲਿਆਉਂਦੀ ਆ ਬਣਾ ਕੇ।
ਮੈਨੂੰ ਐ ਲੱਗਦਾ ਵੀ ਗਗਨ ਹੀ ਪ੍ਰਸ਼ਾਦ ਵਧੀਆ ਬਣਾ ਕੇ ਲਿਆਊ ਮੇਰੇ ਕੋਲ ਤਾਂ। ਉਹ ਤਾਂ ਕੁਛ ਨਹੀਂ ਬਣਾਉਂਦੀ, ਉਹ ਤਾਂ ਕੱਲੀਆਂ ਗੱਲਾਂ ਵਾਲੀ ਐ। ਉਹ ਤਾਂ ਗੱਲਾਂ ਗੱਲਾਂ ਨਾਲ ਮੇਰੀ ਜ਼ਮੀਨ ਲੈਣਾ ਚਾਹੁੰਦੀ ਐ ਮੈਥੋਂ। ਉਹ ਐਂ ਕਿੱਥੇ ਛੜਾ ਜੇਠ ਜ਼ਮੀਨ ਦਿੰਦਾ ਐ? ਐਡਾ ਕਮਲਾ ਨਹੀਂ ਹੈਗਾ ਜਿੱਦਾਂ ਤੁਸੀਂ ਸਮਝ ਰੱਖਿਆ। ਜਦੋਂ ਮੈਂ ਸੀਗਾ ਕਮਲਾ, ਉਦੋਂ ਮੈਂ ਸੀਗਾ, ਉਹ ਖੇਤਾਂ 'ਚ ਫਿਰਦਾ ਸੀ, ਮੈਂ ਐਵੇਂ ਕੰਮ ਕਰਦਾ। ਹੁਣ ਮਾੜਾ ਜਿਹਾ ਮੈਨੂੰ ਪਤਾ ਲੱਗਿਆ ਵੀ ਸੇਵਾ ਕਿਵੇਂ ਕਰਾਈਦੀ ਐ। ਹੁਣ ਸੇਵਾ ਮੇਰੀ ਫੁੱਲ ਹੁੰਦੀ ਐ, ਐਂ ਸੇਵਾ ਹੁੰਦੀ ਰਹੂਗੀ ਮੇਰੀ। ਐ ਮੈਂ ਜ਼ਮੀਨ ਕਿੱਥੇ ਕਰਾਉਣਾ, ਦੋਨੇ ਮੇਰੀ ਸੇਵਾ ਕਰਦੀਆਂ ਰਹੋ।
ਦੇਖ ਲੈ ਕਿ ਮੈਂ ਲੱਗੀ ਪਈ ਐ, ਕਹਿੰਦੀ ਮੈਂ ਲਿਆਉਣੀ ਆ ਸੂਜੀ ਦਾ ਪ੍ਰਸ਼ਾਦ ਬਣਾ ਕੇ। ਆ ਜਾ, ਧਰੇਂਗੀ ਕਿੱਥੇ? ਮੈਂ ਸੇਵੀਆਂ ਧਰੀ ਬੈਠੀ ਆ। ਆ ਤਾਂ ਸਹੀ ਗੈਸ ਕੋਲ ਮਾੜਾ ਜਿਹਾ।
ਦੀਦੀ, ਕੀ ਕਰਦੀ ਆ?
ਮੈਂ ਤਾਂ ਸੇਵੀਆਂ ਬਣਾ ਕੇ ਦਿੰਨੀ ਆ ਬਾਈ ਨੂੰ।
ਪਰੇ ਹੋ, ਮੈਂ ਸਿਰ ਬਣਾ ਕੇ ਦਿੰਨੀ ਆ ਪ੍ਰਸਾਦ।
ਉਹ ਤੂੰ ਇੱਧਰ ਧਰ, ਮੇਰੀਆਂ ਸੇਵੀਆਂ ਬਣੀ ਜਾਂਦੀਆਂ, ਅੱਧੀਆਂ ਕੱਚੀਆਂ ਆਈਆਂ। ਪ੍ਰਸ਼ਾਦ ਬਣਾਉਣੀ ਆ, ਵੱਡੀ ਆ ਗਈ ਪ੍ਰਸ਼ਾਦ ਵਾਲੀ।
ਤੂੰ ਪਰੇ ਹੋ ਜਾ, ਮੈਂ ਬਣਾਉ।
ਉਹ ਕਿੱਥੇ ਗਈ ਸੀ? ਤੂੰ ਸੇਵੀਆਂ ਨਾ ਲਾਣ ਦਿੰਦਾ, ਇੱਥੇ ਧਰ ਦੇ। ਪਰੇ ਹੋ ਜਾ, ਬਾਹਰ ਵਗ ਜਾ ਗਗਨ ਰਸੋਈ ਚੋਂ।
ਮੈਂ ਪ੍ਰਸਾਦ ਬਣਾਉਣਾ,
ਮੈਂ ਤੈਨੂੰ ਦੱਸਾਂ, ਆਪਣੀ ਲੜਾਈ ਹੋ ਜੂ ਬਿਨਾਂ ਗੱਲ ਤੋਂ।
ਮੈਂ ਪ੍ਰਸਾਦ ਬਣਾਉਣਾ ਦੀਦੀ ਬਾਈ ਵਾਸਤੇ।
ਐ ਕਿਵੇਂ ਬਣਾਉਣੀ ਐ ਜਦੋਂ ਮੈਂ ਤਾਂ ਰੱਖਿਆ ਅੜੀਏ? ਗੱਲਾਂ ਕਿਹੜੀਆਂ ਕਰਦੀ ਮੈਂ, ਬੋਲ ਮਾਰਦੀ ਆ। ਆ ਬਾਈ ਉਰੇ ਆਇਆ।
ਪਰੇ ਹੋ ਮੜੇ, ਮੈਂ ਬਣਾਵਾਂ।
ਤੂੰ ਪਰੇ ਜਾ, ਪਰੇ ਵਗ ਜਾ, ਮੈਂ ਤੈਨੂੰ ਦੱਸਾਂ, ਫੜ ਕੇ ਬਾਂਹ ਬਾਹਰ ਕੱਢਿਓ।
ਆਏ ਕਿ ਮੈਂ ਕੱਢ ਦੇ, ਆਏ ਕਿ ਮੈਂ ਕੱਢ
ਐ ਕੱਢ ਦੂੰ ਮੈਂ, ਕੱਢ ਬਾਹਰ।
ਕਰਦੀਆਂ ਕਿਉਂ? ਕੋਈ ਗੱਲ ਨਹੀਂ, ਲੜੋ ਨਾ, ਲੜੋ ਨਾ, ਕੋਈ ਗੱਲ ਨਹੀਂ।
ਨਾ ਲੜ ਗਏ ਨਾ। ਹਾਂ, ਇਹ ਕਹਿੰਦੀ ਮੈਂ ਕਿ ਪ੍ਰਸ਼ਾਦ ਬਣਾਉਣਾ, ਗੈਸ ਤੋਂ ਪਰੇ ਹੋ। ਜਦੋਂ ਸੇਵੀਆਂ ਬਣੀਆਂ ਨੇ ਉੱਤੋਂ ਡੌਂਕਾ ਲਾਉਂਦੀ ਐ।
ਬਾਈ, ਮੈਨੂੰ ਪ੍ਰਸਾਦ ਨਹੀਂ ਬਣਾਉਣ ਦਿੰਦੀ।
ਉਹ ਕੋਈ ਗੱਲ ਨਹੀਂ, ਪਹਿਲਾਂ ਮੈਂ ਸੇਵੀਆਂ ਖਾ ਲੂੰ, ਪਿੱਛੋਂ ਪ੍ਰਸ਼ਾਦ ਖਾ ਲੂੰ, ਜਾਂ ਪ੍ਰਸ਼ਾਦ ਪਹਿਲਾਂ ਖਾ ਲੂੰ।
ਫਿਰ ਬਾਅਦ ਚ ਬਣਾ ਲੈ, ਬਾਅਦ ਚ ਬਣਾ ਲੈ।
ਪ੍ਰਸ਼ਾਦ ਮੈਂ ਪਹਿਲਾਂ ਖਾ ਲੂੰ, ਸੇਵੀਆਂ ਮਗਰੋਂ ਖਾ ਲੂੰ, ਕੀ ਗੱਲ ਹੈ?
ਐ ਕਿਵੇਂ ਖਾ ਲੇਗਾ ਸੇਵੀਆਂ ਮਗਰੋਂ? ਸੇਵੀਆਂ ਮੈਂ ਬਣਾਈਆਂ ਪਹਿਲਾਂ ਖਾਈਆਂ,
ਬਾਈ, ਪਹਿਲਾਂ ਮੈਂ ਪ੍ਰਸਾਦ ਬਣਾਉਂਗੀ, ਪਹਿਲਾਂ ਪ੍ਰਸਾਦ ਖਾਈ ਤੂੰ।
ਪਹਿਲਾਂ ਸੇਵੀਆਂ ਖਾਈ,
ਉਹ ਕੋਈ ਗੱਲ ਨਹੀਂ, ਦੋਨੇ ਚੀਜ਼ਾਂ ਹੀ ਖਾ ਲੂੰ ਮੈਂ।
ਫਿਰ ਬਾਅਦ ਚ ਬਣਾ ਲੈ।
ਬਾਈ, ਮੈਂ ਬਣਾਉਂਦੀ ਆ।
ਰੋਕ ਇਹਨੂੰ।
ਉਹ ਇੱਕ ਤਾਂ ਫਿਰ ਪਹਿਲਾਂ ਬਣਾਊਗੀ।
ਫਿਰ ਮੈਂ ਤਾਂ ਧਰ ਰੱਖੀ ਐ, ਇਹ ਵੀ ਧਰਨ ਦੀ ਗੱਲ ਕਰਦੀ ਐ। ਲੈ ਮੇਰੇ ਨਾਲ ਦਰਦੀਆਂ ਰਿੱਝੀਆਂ ਹੋ ਗਈਆਂ।
ਕੋਈ ਗੱਲ ਨਹੀਂ ਗਗਨ, ਸੇਵੀਆਂ ਬਣੀਆਂ ਨੇ।
ਆਹ ਦੇਖ ਲੈ, ਕੋਲੇ ਹੋ ਕੇ ਦੇਖ ਲੈ, ਘਿਓ ਕਿੰਨਾ ਪਾਇਆ ਮੈਂ ਸੇਵੀਆਂ ਚ।
ਉਹ ਦੇਖ ਲਿਆ, ਦੇਖ ਲਈਆਂ। ਪਹਿਲਾਂ ਮੈਨੂੰ ਸੇਵੀਆਂ ਖਾਏ, ਸੇਵੀਆਂ ਬਾਲੀਆਂ ਵਧੀਆ ਬਣਾਈਆਂ, ਸਮੈਲਾਂ ਆਉਂਦੀਆਂ ਨੇ, ਪ੍ਰਸ਼ਾਦ
ਪ੍ਰਸ਼ਾਦ ਬਾਅਦ ਚ ਬਣਾ ਦੀ, ਹੱਥ ਨੇ ਬਣਾ ਦੀ।
ਚੱਲ ਠੀਕ ਆ ਬਈ, ਚੱਲ ਠੀਕ ਆ ਬਈ, ਬਣਾ ਲੈਂਦੇ।
ਹਾਂ, ਕੋਈ ਗੱਲ ਨਹੀਂ।
ਵੱਡੀ ਆ ਗਈ ਪ੍ਰਸ਼ਾਦ ਬਣਾਉਣ ਵਾਲੀ। ਲੈ ਕੋਈ ਨੀ, ਮੈਂ ਸੇਵੀਆਂ ਲਾ ਦੂੰ। ਉਹ ਮੈਂ ਤਾਂ ਇੱਥੋਂ ਵੱਡੀ ਆ, ਮੈਂ ਤੈਨੂੰ ਉੱਤੋਂ ਦੀ ਕਿੱਥੇ ਪੈਣ ਦਿੰਦੀ ਆ? ਮੈਂ ਤਾਂ ਤੇਰੇ ਵਰਗੀ ਦੀ ਛਾਂ ਨਹੀਂ ਪੈਣ ਦਿੰਦੀ। ਜਿੰਨੀ ਜ਼ਮੀਨ ਹੈ ਇਹਦੀ 7.5 ਕਿੱਲੇ, 7.5 ਦੇ 7 ਆਪਦੇ ਨਾਲ ਲਵਾਉਂਗੀ। ਗਗਨ, ਤੂੰ ਦੇਖਦੀ ਜਾਈਂ। ਹਜੇ ਤਾਂ ਮੈਨੂੰ ਸੇਵੀਆਂ ਬਣਾ ਕੇ ਦਿੱਤੇ ਨੇ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਕਹਿ ਦੂੰ ਉਧਰ ਮੱਝਾਂ ਕਨੀ ਨੀਰਾ ਚਾਰਾ ਪਾ ਕੇ ਆ, ਆਪਣੇ ਕੰਮ ਕਰਨ ਪਈ ਨੂੰ ਵੀ ਤੜਕੇ ਦੀ ਤੂੜੀ ਤਾੜੀ ਪਾਇਆ ਮੈਂ ਸਾਨੂੰ, ਤੇ ਮੈਂ ਬਣਾ ਕੇ ਦੇਵਾਂ ਉਹਨੂੰ ਪ੍ਰਸ਼ਾਦ ਬਣਾਉਣ ਦੇਵਾਂਗੀ ਤੈਨੂੰ। ਨਾ ਤੈਨੂੰ ਪ੍ਰਸ਼ਾਦ ਬਣਾਉਣ ਦੇਵਾਂ, ਨਾ ਤੈਨੂੰ ਸੇਵੀਆਂ ਬਣਾਉਣ ਦੇਵਾਂ। ਮੈਂ ਤਾਂ ਕੜਛੀ ਘਿਓ ਦੀ ਠੋਕੀ, ਹੁਣ ਪੂਰੀਆਂ ਵਧੀਆ ਸੇਵੀਆਂ ਬਣਾ ਕੇ ਦਊਂ ਜਿਹੜੀਆਂ ਨਾ ਰੱਜ ਲਿਓ, ਤੇ ਫੇਰ ਹੀ ਜ਼ਮੀਨ ਮੇਰੇ ਨਾਂ ਕਰਾਊਗਾ ਜੇ ਢਿੱਡ ਭਰੂਗਾ ਆਪਦਾ। ਚਲ ਇੰਨੇ ਸੇਵੀਆਂ ਮੇਰੇ ਘਰੇ ਹੀ ਦੇਵੇ ਤੇ ਮੈਂ ਉਹਨਾਂ ਨੂੰ ਪੁੱਛ ਕੇ ਆਉਣੀ ਆ ਵੀ ਤੁਸੀਂ ਐਂ ਦੱਸੋ, ਕੱਪੜੇ ਕੁੱਪੜੇ ਬਦਲਣੇ, ਨਹਾਉਣ ਨੂੰ ਪਾਣੀ ਪਾਉਣਾ, ਗਰਮ ਪਾਣੀ ਪਾ ਕੇ ਵਿੱਚ ਮਾੜਾ ਜਿਹਾ ਉਹ ਪਾਇਆ ਆਉਣੀ ਆ, ਨੂਣ ਪਾਇਆ ਆਉਣੀ ਆ, ਉਹਦੇ ਨਾਲ ਵਧੀਆ ਹੱਡ ਜੇ ਖੁੱਲ ਜਾਂਦੇ ਹੈਗੇ। ਪੁੱਛ ਕੇ ਆਉਣੀ ਆ। ਐ ਕਰੋ ਜੇਠ ਜੀ, ਸੇਵੀਆਂ ਤਾਂ ਬਣੀ ਜਾਂਦੀਆਂ, ਪਹਿਲਾਂ ਤੁਸੀਂ ਇਹ ਨਹਾ ਲਓ।
ਨਹਾ ਲਾ ਪਹਿਲਾਂ।
ਹਾਂ, ਮੈਂ ਤੁਹਾਨੂੰ ਗਰਮ ਪਾਣੀ ਪਾਇਆ ਆਉਣੀ ਆ, ਵਿੱਚ ਨੂਣ ਪਾਇਆ ਆਉਣੀ ਆ, ਉਹਦੇ ਨਾਲ ਹੱਡ ਜੇ ਲੇਸੇ ਜਾਣਗੇ। ਤੇ ਜੇ ਐ ਕਹੋ ਤਾਂ ਮੈਂ ਤੁਹਾਨੂੰ ਤੇਲ ਰੱਖਿਆ ਨਹੀਂ ਉੱਤੇ, ਲੱਤਾਂ ਲੱਤਾਂ ਤੇ ਮਸਲ ਲਿਓ।
ਹਾਂ, ਇਹ ਗੱਲ ਤੇਰੀ ਵਧੀਆ ਹੈ।
ਫੇਰ ਹਾਂਜੀ।
ਉਹ ਮੇਰੀ ਗੱਲ ਸੁਣ ਲੈ। ਉਹ ਮੈਂ ਇੰਨਾ ਇੰਨਾ ਖੇਤੋਂ ਕੰਮ ਕਰਕੇ ਆਉਂਦਾ ਸੀ, ਪਹਿਲਾਂ ਤਾਂ ਮੈਨੂੰ ਕਿਸੇ ਨੇ ਤੱਤਾ ਪਾਣੀ ਧਰੀ ਨਹੀਂ ਸੀਗਾ ਨਹਾਉਣ ਵਾਸਤੇ, ਨਾ ਕਿਸੇ ਨੇ ਤੇਲ ਧਰਿਆ ਸੀਗਾ।
ਤੂੰ ਤਾਂ ਕਮਲਾ ਹੈ। ਉਹ ਤੁਸੀਂ ਤਾਂ ਕਮਲੇ ਹੋ ਜੇਠ ਜੀ। ਜੇ ਤੁਸੀਂ ਜ਼ਮੀਨ ਪਹਿਲਾਂ ਬੋਲੀ ਹੁੰਦੀ, ਮੈਂ ਤੁਹਾਡੇ ਜ਼ਮੀਨ ਨਾ ਕਰਾ ਦੂੰ, ਤੇ ਮੈਂ ਤਾਂ ਤੇਰੀ ਕਿੱਦਾਂ ਦੀ ਸੇਵਾ ਕਰਦੀ ਫੁੱਲ। ਉਹ ਤਾਂ ਗਗਨੀ ਹੈ ਜਿਹੜੀ ਉਹੀ ਗੱਲ ਸੇਵਾ ਨਹੀਂ ਕਰ ਸਕਦੀ। ਮੈਂ ਤਾਂ ਤੁਹਾਡੀ ਸੇਵਾ 'ਚ ਕੋਈ ਕਸਰ ਨਹੀਂ ਛੱਡਦੀ।
ਅੱਛਾ ਅੱਛਾ, ਇਹਦਾ ਮਤਲਬ ਮੇਰੀ ਸੇਵਾ ਨਹੀਂ ਹੁੰਦੀ, ਮੇਰੀ ਜ਼ਮੀਨ ਦੀ ਸੇਵਾ ਹੁੰਦੀ ਹੈ।
ਹਾਂ, ਜ਼ਮੀਨ ਦੀ ਕਾਹਨੂੰ ਹੁੰਦੀ ਹੈ ਜੀ, ਸੇਵਾ ਤਾਂ ਤੁਹਾਡੀ ਵੀ ਹੁੰਦੀ ਹੈ ਨਾਲ।
ਹਾਂ,
ਜ਼ਮੀਨ ਤਾਂ ਕਿਹੜਾ ਉਹੀ ਗੱਲ ਨਾਲ ਜਾਣੀ ਹੈ, ਮੇਰੇ ਇੱਥੇ ਹੀ ਪਈਆਂ ਰਹਿ ਜਾਣੀਆਂ।
ਜ਼ਮੀਨਾਂ ਦਾ ਬੇਸ਼ੱਕ ਇੱਥੇ ਪਈਆਂ ਰਹਿ ਜਾਣ, ਕਰ ਕਰ ਮੈਂ ਐ ਨਹੀਂ ਜ਼ਮੀਨਾਂ ਕਰਾਉਂਦਾ, ਜਿਹੜੇ ਮੇਰੇ ਵੱਧ ਸੇਵਾ ਕਰੂ ਨਾ ਜ਼ਮੀਨ ਉਸੇ ਦੀ ਨਾ ਕਰਾਉਂ।
ਐਂ ਦੱਸ ਦਿਓ ਹੋਰ ਵੱਧ ਕਿਵੇਂ ਕਰਾਂ? ਤੁਹਾਨੂੰ ਕਹਤਾ ਕੱਪੜੇ ਧੋਤੇ ਦੇ ਦੇਣੀ ਆ, ਤੁਹਾਨੂੰ ਪਾਣੀ ਗਰਮ ਪਾ ਦੇਣੀ ਆ, ਪੈਰ ਧੋਣੇ ਆ, ਪੈਰਾਂ ਨੂੰ ਪਾਣੀ ਰੱਖ ਦੇਣੀ ਆ, ਨਹਾਉਣਾ ਨਹਾ ਲਓ।
ਨਾ ਪਹਿਲਾਂ ਉਹਨੂੰ ਚੂਰੀ ਕੁੱਟਦੀ ਜਿਹੜੀ ਕੁੱਟ ਕੇ ਦਿੱਤੀ ਸੀ, ਉਹ ਚ ਭੋਰਾ ਘਿਓ ਦਾ ਤਾਂ ਪਾਇਆ ਨਹੀਂ ਤੂੰ।
ਉਹ ਘਿਓ ਨਾ ਥੋੜਾ ਸੀਗਾ, ਹੁਣ ਮੈਂ ਸੇਵੀਆਂ ਚ ਕੜਛੀ ਭਰ ਕੇ ਘਿਓ ਦੀ ਪਾਈ ਐ, ਬਾਹਲੀਆਂ ਵਧੀਆ ਬਣਾਈਆਂ।
ਦੇਖ ਲੈ, ਇਹ ਜ਼ਮੀਨਾਂ ਕਰਾਉਣੀ ਹੈ, ਨਹੀਂ ਤਾਂ ਗਗਨ ਮੈਨੂੰ ਚੂਰੀ ਉਹ ਤੋਂ ਬਾਹਲੀ ਸੋਹਣੀ ਕੁੱਟ ਕੇ ਦਿੰਦੀ ਹੈ, ਬਾਹਲਾ ਘਿਓ ਪਾਉਂਦੀ ਹੈ ਗਗਨ ਤਾਂ।
ਕਿੱਦਾਂ ਦਿੱਤੀ ਆ ਗਗਨ ਨੇ ਤੁਹਾਨੂੰ ਚੂਰੀ ਕੁੱਟ ਕੇ? ਐਵੇਂ ਗਗਨ ਦਾ ਨਾਂ ਲਈ ਜਾਂਦੇ ਬਗੈਰ ਗੱਲ ਤੋਂ।
ਉਹ ਕਿੱਥੇ ਫਿਰਦੀ ਐ ਤੂੰ? ਚੋਰੀਆਂ ਚੋਰੀਆਂ ਮੈਨੂੰ ਚੂਰੀ ਕੁੱਟਦੀ ਐ ਉਹ।
ਤੁਹਾਨੂੰ ਚੋਰ ਨੂੰ ਚੂਰੀ ਦੇ ਦਿੰਦੀ ਕੁੱਟ ਕੇ?
ਹਾਂ, ਤੇਰੇ ਵਰਗੀ ਨੂੰ ਕੀ ਪਤਾ ਲੱਗਦਾ ਹੈ।
ਲੈ ਮੈਂ ਤਾਂ ਭੋਲੀ ਭਾਲੀ ਆ ਜੀ, ਮੈਂ ਤਾਂ ਤੁਹਾਡੇ ਮਗਰ ਲੱਗੀ ਫਿਰਦੀ ਆ ਵੀ ਜਿਹੜੀ ਚੀਜ਼ ਸੈਨਿਕ ਫੜਾਉਂਦੀ ਆ ਉਹੀ ਫੜਾਉਂਦੀ ਆ। ਨਾ ਕਦੋਂ ਦੇ ਆਈ ਸਾਨੂੰ ਚੋਰਵਾਂ ਚੂਰੀ?
ਅੱਛਾ, ਮੈਂ ਤੈਨੂੰ ਦੱਸ ਦਿਆਂ,
ਗਗਨ ਨੂੰ ਤਾਂ ਮੈਂ ਪੁੱਛੂ ਵੀ ਤੂੰ ਮੇਰੇ ਤੋਂ ਚੋਰ ਨੂੰ ਚੂੜੀਆਂ ਦਿੰਦੀ ਆ ਤੇ ਮੇਰੇ ਕੋਲੇ ਬਣਦੀਆਂ ਸੱਚੀ।
ਮੇਰੀ ਗੱਲ ਸੁਣ ਲੈ, ਜੇ ਮੇਰੀ ਜ਼ਮੀਨ ਨਾ ਕਰਾਉਣੀ ਆ ਨਾ, ਮੇਰੇ ਵਾਸਤੇ ਤੱਤਾ ਪਾਣੀ ਧਰ ਕੇ ਆ, ਨਾਲੇ ਤੇਲ।
ਚਟਨੀਆਂ ਰੋਟੀ ਦਿੰਦੀ ਆ। ਹੁਣੀ ਤੇਰੇ ਆਈ ਮੈਂ ਤਾਂ।
ਹਾਂ।
ਸੇਵੀਆਂ ਨੇ ਬਣੀਆਂ ਮੈਂ, ਆਜੋ ਤੁਸੀਂ ਫਿਰ ਨਹਾ ਲਿਓ।
ਸਾਬਣ ਵਧੀਆ ਧਰ ਕੇ ਆਈ।
ਤੁਸੀਂ ਐਂ ਦੱਸੋ, ਸੇਵੀਆਂ ਪਹਿਲਾਂ ਖਾਓਗੇ ਕਿ ਪਹਿਲਾਂ ਨਹਾਵੋਗੇ?
ਉਹ ਜੱਟ ਤਾਂ ਪਹਿਲਾਂ ਨਹਾਊਗਾ, ਫੇਰ ਹੀ ਰੋਟੀ ਖਾਊਗਾ।
ਚੰਗਾ ਫਿਰ। ਠੀਕ ਆ।
ਲੈ ਕਿਵੇਂ ਹੁਣ ਉੱਡੀਆਂ ਫਿਰਦੀਆਂ ਨੇ ਦੋਨੇ, ਰਸੋਈ 'ਚ ਲੜੀ ਜਾਂਦੇ, ਅਸੀਂ ਮਸਾਂ ਛੜਾਈਆਂ। ਮੈਂ ਪ੍ਰਸ਼ਾਦ ਬਣਾਉਣੀ ਆ, ਮੈਂ ਸੇਵੀਆਂ ਬਣਾਉਣੀ ਆ। ਇਹਨਾਂ ਨੂੰ ਹੁਣ ਆਏ ਐ ਵੀ ਛੜੇ ਦੀ ਜ਼ਮੀਨ ਐਂ ਕਰਾ ਲਾਂਗੀਆਂ। ਉਹ ਐਡਾ ਸੌਖਾ ਨਹੀਂ ਹੈਗਾ ਛੜੇ ਦੀ ਜ਼ਮੀਨ ਕਰਾਉਣੀ। ਜ਼ਮੀਨ ਤਾਂ ਮੈਂ ਦੋਨਾਂ ਨਾਲ ਹੀ ਨਹੀਂ ਕਰਾਉਂਦਾ, ਮੈਂ ਤਾਂ ਸੇਵਾ ਕਰਾਉਣਾ, ਸੇਵਾ।
ਲੈ ਮੈਂ ਤਾਂ ਗਰਮ ਪਾਣੀ ਧਰਦੀ ਆ ਬਾਈ ਨੂੰ, ਹੁਣ ਵਧੀਆ ਨਹਾ ਲੂਗਾ ਆ ਕੇ, ਨਾ ਨਹਾ ਕੇ ਮੁੜ ਕੇ ਰੋਟੀ ਰੂਟੀ ਖਾ ਕੇ ਸੌਂ ਜਾਊਗਾ।
ਆ ਕੀ ਕਰਦੀ ਆ ਗਗਨ?
ਮੈਂ ਤਾਂ ਬਾਈ ਵਾਸਤੇ ਪਾਣੀ ਛੱਡਿਆ ਸੀਗਾ ਗਰਮ।
ਮੈਂ ਤਾਂ ਠੰਡੇ ਵਾਲੀ ਟੂਟੀ ਐ, ਇਹ ਤੇ ਤੂੰ ਲਾਈ ਖੜੀ ਐ, ਗਰਮ ਪਾਣੀ ਇੱਥੋਂ ਆਉਂਦਾ ਬਈ, ਤੈਨੂੰ ਇੰਨਾ ਨਹੀਂ ਪਤਾ।
ਜੇ ਮੈਂ ਹੁਣ ਪਾਣੀ ਧਰਨ ਲੱਗੀ ਤੂੰ ਟੱਪਣ ਲੱਗੀ।
ਹਾਂ।
ਕਿ ਮੈਂ ਕਰ ਨਹੀਂ ਸਕਦੀ?
ਮੈਂ ਤਾਂ ਤੇਲ ਲੈ ਕੇ ਆਈ ਹਾਂ, ਮੈਂ ਤਾਂ ਨਾ ਵਿਚਾਰੇ ਲੱਤਾਂ ਤੇ ਤੇਲ ਨਾਲੇ ਮੈਂ ਨੂਨ ਲੈ ਕੇ ਆਈ ਹਾਂ, ਨੂਨ ਪਾਉਣੀ ਆ ਵਿੱਚ।
ਫਿਰ ਮੈਂ ਵੀ ਲੂਣ ਪਾਇਆ। ਮੈਂ ਵੀ ਪਾਤਾ ਲੂਣ ਵਿੱਚ।
ਜੇ ਤੈਂ ਪਾਤਾ ਮੈਂ ਪਾ ਦੇਣੀ ਆ ਹੋਰ।
ਤੂੰ ਕਿਵੇਂ ਪਾ ਲੇਂਗੀ? ਮੈਂ ਪਾ ਦਿੱਤਾ ਵਿੱਚ।
ਇੱਥੋਂ ਗਰਮ ਪਾਣੀ ਪਾ ਕੇ ਮੈਂ ਧਰਦੀ ਆ ਭੈਣੇ, ਆ ਤੇਲ ਧਰਦੀ ਆ, ਨਾਲੇ ਇਹਦੇ ਕੱਪੜੇ ਲਿਆ ਕੇ ਦਿੰਦੀ ਆ।
ਪਰੇ ਹੋ ਚੱਲ ਜਾ।
ਪਰੇ ਜਾ। ਐ ਕਿਵੇਂ ਜਾ ਪਰੇ? ਤੂੰ ਗੱਲ ਗੱਲ ਤੇ ਕਹਿੰਦੀ ਤੂੰ ਇੱਧਰ ਟੱਪ।
ਨਾ ਤੂੰ ਜਾ ਐਂ ਕਿਵੇਂ ਜਾ?
ਜਾ ਖੜਨੀ ਐ ਨਹੀਂ ਤੂੰ ਧੱਕੇ ਦੇ ਕੇ ਇੱਥੋਂ ਭਜਾਉ। ਉੱਤਰ ਥੱਲੇ ਪੌੜੀਆਂ ਚੱਲ।
ਲੈ ਦੇਖ ਲੈ, ਹੁਣ ਧੱਕੇ ਦਿੱਤੀ ਆ ਮੈਨੂੰ।
ਜਾ ਉਧਰ, ਮੈਂ ਆਪੇ ਪਾ ਦੂੰ ਪਾਣੀ। ਵੱਡੀ ਆ ਗਈ ਪਾਣੀ ਪਾਉਣ ਵਾਲੀ। ਹਰੇਕ ਥਾਈਂ ਮੂਹਰੇ ਹੋ ਜਾਂਦੀ ਆ ਕੇ। ਕਦੇ ਕਹਿੰਦੀ ਮੈਂ ਪ੍ਰਸ਼ਾਦ ਬਣਾਉਣੀ, ਕਦੇ ਕਹਿੰਦੀ ਮੈਂ ਪਾਣੀ ਪਾਉਣੀ ਆ। ਕੋਈ ਨਹੀਂ ਤੂੰ ਹੁਣ ਆਈ ਉਰੇ, ਤੈਨੂੰ ਮੈਂ ਨਹੀਂ ਪਤਾ। ਲੈ।